ਅੰਮ੍ਰਿਤਪਾਲ ਦੀਆਂ ਮੂਤਪਾਲ ਦੀਆਂ ਭੇਡਾਂ ਨੂੰ ਅੱਜ ਇੱਕ ਦੁਖਦਾਈ ਖਬਰ ਸੁਣਾਉਣ ਲੱਗਾ। ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ। ਉਹਦੇ ਹੁਣ ਟੀਕੇ ਲੱਗਣੇ ਨੇ ਧੁੰਨੀ ਦੇ ਵਿੱਚ। ਜਦੋਂ ਹਲਕਾ ਕੁੱਤਾ ਵੱਢਦਾ ਨਾ, ਫਿਰ ਟੀਕੇ ਲਾਉਣੇ ਪੈਂਦੇ ਆ। ਹੁਣ ਇਹ ਗੱਲ ਸੁਣ ਕੇ ਭੇਡਾਂ ਨੇ ਤੜਫਣਾ ਬਹੁਤ ਹੈ। ਤੇ ਮੈਂ ਕਿਉਂ ਕਿਹਾ ਵੀ ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ? ਐਕਚੁਅਲੀ ਮੈਂ ਨਹੀਂ ਕਹਿਣਾ ਚਾਹੁੰਦਾ ਸੀ। ਅੱਜ ਮੈਨੂੰ ਕੈਨੇਡਾ ਤੋਂ ਇੱਕ ਬਜ਼ੁਰਗ ਔਰਤ ਦਾ, ਇੱਕ ਮਾਂ ਦਾ ਫੋਨ ਆਇਆ। ਉਹ ਕਹਿੰਦੇ, ਗਿਆਨੀ ਜੀ ਤੁਸੀਂ ਬੋਲਦੇ ਨਹੀਂ। ਮੈਂ ਕਿਹਾ ਜੀ ਮੈਂ ਬੋਲਦਾ। ਕਹਿੰਦੀ ਇਹ ਬੋਲੋ, ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ। ਮੈਂ ਕਿਹਾ ਜੀ ਉਹ ਤਾਂ ਜੇਲ੍ਹ ਵਿੱਚ ਹੈ, ਉਹਨੂੰ ਕਿਵੇਂ ਵੱਢ ਲਿਆ? ਉਹ ਮੈਨੂੰ ਕਹਿੰਦੀ ਅਕਲ ਤੋਂ ਕੰਮ ਲਓ। ਮੈਂ ਕਿਹਾ ਦੱਸੋ। ਕਹਿੰਦੀ ਅੰਮ੍ਰਿਤਪਾਲ ਨੇ ਇਹ ਕਿਹਾ ਸੀ ਕਿ ਮੈਂ ਸੰਵਿਧਾਨ ਨੂੰ ਮੰਨਾਂ, ਮੈਨੂੰ ਹਲਕੇ ਕੁੱਤੇ ਨੇ ਵੱਢਿਆ। ਮੈਂ ਕਿਹਾ ਹਾਂ ਕਿਹਾ ਸੀ। ਫਿਰ ਉਹਨੇ ਮੈਨੂੰ ਇੱਕ ਵੀਡੀਓ ਭੇਜੀ, ਕਹਿੰਦੀ ਆ ਦੇਖੋ ਇਹ ਅੰਮ੍ਰਿਤਪਾਲ ਹੀ ਹੈ ਨਾ ਜਿਹੜਾ ਇਹ ਕਹਿੰਦਾ ਕਿ ਅਸੀਂ ਸੰਵਿਧਾਨ ਨੂੰ ਮੰਨੀਏ, ਸਾਨੂੰ ਹਲਕੇ ਕੁੱਤੇ ਨੇ ਵੱਢਿਆ। ਮੈਂ ਕਿਹਾ ਹਾਂ ਜੀ ਕਿਹਾ। ਕਹਿੰਦੀ ਫਿਰ ਹੁਣ ਸੰਵਿਧਾਨ ਨੂੰ ਮੰਨ ਲਿਆ, ਸੰਵਿਧਾਨ ਦੇ ਅੰਡਰ ਸਹੁੰ ਚੁੱਕੀ ਜਾਊ। ਇਹਦਾ ਮਤਲਬ ਹਲਕੇ ਕੁੱਤੇ ਨੇ ਅੰਮ੍ਰਿਤਪਾਲ ਨੂੰ, ਮੂਤਪਾਲ ਨੂੰ ਵੱਢ ਲਿਆ। ਤੇ ਭੇਡਾਂ ਨੂੰ ਇਹ ਤਾਂ ਦੱਸਣ ਲੱਗਾ ਕਿ ਟੀਕੇ ਲਵਾ ਲਓ। ਭੇਡਾਂ ਦੇ ਆਜੜੀ ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ, ਇਹ ਸਬੂਤ ਸਾਹਮਣੇ ਆ ਗਏ। ਹੁਣ ਮੈਨੂੰ ਇਹ ਪਤਾ ਲੱਗ ਚੁੱਕਾ ਹੈ ਕਿ ਜਦੋਂ ਇਹ ਵੀਡੀਓ ਚੱਲਣੀ ਹੈ ਨਾ, ਫਿਰ ਕੋਈ ਇਹ ਨਹੀਂ ਕਹਿਣਾ ਵੀ ਸੱਚ ਬੋਲਿਆ, ਫਿਰ ਗਾਲਾਂ ਕੱਢਣੀਆਂ ਨੇ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਕੁੜੀ ਨੂੰ, ਤੁਹਾਡਾ ਪ੍ਰਾਹੁਣਾ ਹੈ ਅੰਮ੍ਰਿਤਪਾਲ। ਇਹ ਭੇਡਾਂ ਦੀ ਕਰਤੂਤ ਫਿਰ ਕਮੈਂਟ ਬਾਕਸ ਦੇ ਵਿੱਚ ਆਉਣੀ ਹੈ ਗਾਲਾਂ ਦੇ ਰਾਹੀਂ। ਹੁਣ ਜਿਹੜੀ ਮੈਂ ਗੱਲ ਕੀਤੀ ਹੈ, ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਇਹ ਦੱਸੋ, ਅੰਮ੍ਰਿਤਪਾਲ ਨੇ ਕਿਹਾ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ? ਇਹ ਤੁਸੀਂ ਦੱਸਣਾ ਹੈ। ਪਰ ਜਦੋਂ ਮੈਂ ਵੀਡੀਓ ਦੇਖੀ, ਉਸ ਮਾਤਾ ਨੇ ਫੋਨ ਕੀਤਾ, ਉਦੋਂ ਤੇ ਸਬੂਤ ਨੇ ਵੀ ਹਾਂ ਉਹਨੇ ਕਿਹਾ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ।
ਚਲੋ ਇਹਨੂੰ ਇੱਥੇ ਥੋੜਾ ਜਿਹਾ ਰੁਕਿਓ, ਅੱਗੇ ਗੱਲ ਸ਼ੁਰੂ ਕਰਦੇ ਹਾਂ। ਹੁਣ ਅੰਮ੍ਰਿਤਪਾਲ ਮੂਤਪਾਲ ਨੂੰ ਜੇਲ੍ਹ ਤੋਂ ਬਾਹਰ ਕਢਾਉਣ ਵਾਸਤੇ ਜਿਹੜੀ ਪ੍ਰਕਿਰਿਆ ਚੱਲ ਰਹੀ ਹੈ, ਉਹ ਪ੍ਰਕਿਰਿਆ ਭਾਰਤੀ ਸੰਵਿਧਾਨ ਦੇ ਅੰਡਰ, ਕਾਨੂੰਨ ਦੇ ਅੰਡਰ ਚੱਲ ਰਹੀ ਹੈ। ਪੰਜਾਬ ਸਰਕਾਰ ਦੇ ਨਾਲ ਰਾਬਤਾ ਕੀਤਾ ਜਾ ਰਿਹਾ ਕਿ ਐਨ ਐਸ ਏ ਵਾਪਸ ਲਓ। ਤੇ ਇਹ ਸੰਵਿਧਾਨ ਕਿਹੜਾ ਜੀ, ਇਹ ਕਾਨੂੰਨ ਕਿਹੜਾ ਜੀ? ਉਹੀ ਹੈ ਨਾ ਜਿਹਨੂੰ ਅੰਮ੍ਰਿਤਪਾਲ ਕਹਿੰਦਾ ਸੀ ਮੈਂ ਮੰਨਦਾ ਨਹੀਂ। ਹੁਣ ਭੇਡਾਂ ਨੂੰ ਸ਼ਰਮ ਹੈ, ਇਹ ਸੱਚ ਹੈ। ਹੁਣ ਬੀਬਾ ਪੁੱਤ ਬਣ ਕੇ ਸਹੁੰ ਵੀ ਚੁੱਕੂਗਾ ਸੰਵਿਧਾਨ ਨੂੰ ਮੰਨ ਕੇ, ਤੇ ਜਿਹੜੀ ਪੈਨਸ਼ਨ ਮਿਲਣੀ ਹੈ ਜਾਂ ਹੁਣ ਤਨਖਾਹ ਮਿਲਣੀ ਹੈ, ਇਹ ਸਾਰੀ ਭਾਰਤੀ ਕਾਨੂੰਨ ਦੇ ਅੰਡਰ ਹੀ ਮਿਲਣੀ ਹੈ। ਸਰਕਾਰੀ ਕੋਠੀ ਮਿਲਣੀ ਹੈ, ਇਹ ਸਾਰਾ ਕੁਝ ਸੰਵਿਧਾਨ ਦੇ ਅੰਡਰ ਹੀ ਮਿਲਣਾ ਹੈ। ਚਲੋ ਕੋਈ ਗੱਲ ਨਹੀਂ, ਜਿਹੜੇ ਬੇਸ਼ਰਮ ਲੋਕ ਹੁੰਦੇ ਨੇ ਨਾ, ਉਹਨਾਂ ਦੀ ਬੇਸ਼ਰਮੀ ਕਦੋਂ ਲਹਿ ਜੇ ਇਹ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਇੱਕ ਗੱਲ ਹੋਰ ਕਹਿਣੀ ਹੈ, ਧਿਆਨ ਦੇ ਨਾਲ ਸੁਣ ਲਿਓ। ਜਦੋਂ ਇਹ ਬੰਦੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀਆਂ ਗੱਲਾਂ ਕਰਦੇ ਸੀ ਨਾ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪਣੇ ਪੁੱਤ ਬਚਾਏ ਨਹੀਂ, ਆਪਣੇ ਪੁੱਤ ਆਪਣੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਕਰਵਾਏ ਹੈ। ਇਹ ਸੱਚਾਈ ਹੈ, ਇਤਿਹਾਸ ਗਵਾਹ ਹੈ। ਪਰ ਕੀ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕਢਾਉਣ ਦੀ ਜਿਹੜੀ ਪ੍ਰਕਿਰਿਆ ਚੱਲਦੀ ਹੈ, ਉਹਦੇ ਵਿੱਚ ਜਿਹੜੇ ਨਾਲ ਦਸ ਹੋਰ ਫੜੇ ਨੇ, ਉਹਨਾਂ ਨੂੰ ਬਾਹਰ ਕੱਢਿਆ ਜਾਊ? ਇਹ ਸੱਚ ਕਿੰਨਾ ਕੁ ਹੈ? ਜਿਹੜਾ ਵਕੀਲ ਖਾਰੇ ਵਰਗੇ ਉਗਰਾਹੀਆਂ ਕਰ ਰਹੇ ਨੇ ਅੰਮ੍ਰਿਤਪਾਲ ਦੇ ਨਾਂ ਤੇ, ਕਰੋੜਾਂ ਰੁਪਏ ਇਕੱਠਾ ਕਰ ਰਹੇ ਨੇ, ਕਿ ਉਹਨਾਂ ਨੂੰ ਹੁਣ ਕੋਈ ਸ਼ਰਮ ਹੈ ਮਾੜੀ ਮੋਟੀ? ਅੰਮ੍ਰਿਤਪਾਲ ਦੇ ਪਰਿਵਾਰ ਨੂੰ ਜਾਂ ਅੰਮ੍ਰਿਤਪਾਲ ਦੀਆਂ ਭੇਡਾਂ ਨੂੰ ਸ਼ਰਮ ਹੈ ਮਾੜੀ ਮੋਟੀ? ਕੀ ਇਕੱਲਾ ਅੰਮ੍ਰਿਤਪਾਲ ਬਾਹਰ ਆਊਗਾ ਜਾਂ ਜਿਹੜੇ ਨਾਲ ਫੜੇ ਗਏ ਨੇ ਦਸ ਗਿਆਰਾਂ ਉਹ ਵੀ ਬਾਹਰ ਆਉਣਗੇ? ਇਹ ਹਕੀਕਤ ਹੈ, ਇਹ ਸੱਚਾਈ ਹੈ। ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਬਹੁਤਾਤ ਵਿੱਚ ਭੇਡਾਂ ਨੇ ਨਾ, ਅੰਮ੍ਰਿਤਪਾਲ ਨੂੰ ਹੀਰੋ ਬਣਾ ਕੇ ਸਿਰ ਤੇ ਬਹਾਉਣ ਵਾਲੀਆਂ, ਉਹਨਾਂ ਭੇਡਾਂ ਨੇ ਹੁਣ ਇੱਕਦਮ ਪੈਂਤੜਾ ਬਦਲ ਲੈਣਾ, ਕਿਉਂਕਿ ਭੇਡਾਂ ਕੋਲੇ ਅਕਲ ਤਾਂ ਹੁੰਦੀ ਨਹੀਂ। ਜਿੱਦਾਂ ਭੇਡਾਂ ਨੂੰ ਪਿੱਛੇ ਲਾ ਲਿਆ ਆਜੜੀ ਨੇ, ਉਦਾਂ ਭੇਡਾਂ ਪਿੱਛੇ ਲੱਗ ਜਾਂਦੀਆਂ ਨੇ। ਜਿਹੜੀ ਮੈਂ ਅੱਜ ਗੱਲਬਾਤ ਕੀਤੀ ਹੈ, ਇਹ ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ ਹੈ ਕਿ ਕਿਵੇਂ ਸਾਨੂੰ ਸੰਗਤ ਸੰਗਤ ਕਰਕੇ, ਸੰਗਤ ਜੋ ਕਰਨ ਰਹੀ ਹੈ ਉਦਾਂ ਅਸੀਂ ਕਰਾਂਗੇ, ਸੰਗਤ ਜੋ ਕਰੇਗੀ ਅਸੀਂ ਸੰਗਤ ਦੇ ਮੁਤਾਬਕ ਚੱਲਾਂਗੇ। ਤੇ ਹੁਣ ਸੰਗਤ ਜਾਵੇ ਢੱਠੇ ਖੂਹ 'ਚ।
ਜਿਹੜੀ ਸੰਗਤ ਦਾ ਸਹਾਰਾ ਲੈ ਕੇ ਇਹ ਗੱਲਾਂ ਕੀਤੀਆਂ, ਇਮੋਸ਼ਨਲ ਕੀਤਾ ਪੰਜਾਬ ਦੇ ਕੁਝ ਲੋਕਾਂ ਨੂੰ। ਤੇ ਹੁਣ ਅੰਮ੍ਰਿਤਪਾਲ ਸਹੁੰ ਚੁੱਕੂਗਾ ਉਸੇ ਸੰਵਿਧਾਨ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਪੰਜਾਬ ਸਰਕਾਰ ਤੋਂ ਐਨ ਐਸ ਏ ਹਟਾਈ ਜਾਵੇ, ਪੰਜਾਬ ਸਰਕਾਰ ਐਨ ਐਸ ਏ ਹਟਾਵੇ, ਇਹ ਸਾਰਾ ਕੁਝ ਹੋ ਰਿਹਾ। ਚਲੋ ਕੋਈ ਗੱਲ ਨਹੀਂ, ਇਹ ਤਾਂ ਜਿਹੜੀਆਂ ਕਰਤੂਤਾਂ ਹੁੰਦੀਆਂ ਨੇ ਉਹ ਸਾਹਮਣੇ ਆ ਜਾਂਦੀਆਂ ਨੇ। ਪਰ ਜਿਹੜੀ ਮੈਂ ਪਹਿਲਾਂ ਗੱਲ ਕਹੀ ਸੀ ਨਾ ਕਿ ਅੰਮ੍ਰਿਤਪਾਲ ਨੂੰ ਹਲਕੇ ਕੁੱਤੇ ਨੇ ਵੱਢ ਲਿਆ, ਇਹ ਸੱਚ ਹੈ ਜਾਂ ਝੂਠ ਹੈ, ਇਹ ਭੇਡਾਂ ਦੱਸਣਗੀਆਂ। ਦੱਸਣਗੀਆਂ ਕਿਵੇਂ? ਉੱਥੇ ਇਹ ਨਹੀਂ ਕਹਿਣਾ ਵੀ ਹਾਂ ਵੱਢ ਲਿਆ। ਉੱਥੇ ਗਿਆਨੀ ਬੂਟਾ ਸਿੰਘ ਦੀ ਮਾਂ ਨੂੰ, ਗਿਆਨੀ ਬੂਟਾ ਸਿੰਘ ਦੀ ਭੈਣ ਨੂੰ ਆਹ ਕਰਤੂਤ ਕਰਨੀ ਇਹਨਾਂ ਨੇ। ਜਿੰਨਾ ਵੀ ਜਲੂਸ ਕੱਢੋਗੇ ਨਾ, ਤੁਹਾਡਾ ਆਪਣਾ ਹੀ ਬੇੜਾ ਗਰਕ ਹੋਣਾ। ਪਰ ਅਸੀਂ ਜਿਹੜੇ ਸਟੈਂਡ ਤੇ ਖੜੇ ਆ ਨਾ, ਉੱਥੇ ਖੜੇ ਰਵਾਂਗੇ। ਜਿਹੜੀ ਗੱਲ ਕਹੀ ਹੈ ਨਾ, ਇੱਕ ਠੋਕ ਕੇ ਕਹੀ ਹੈ। ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਰੀਸ ਕਰਨ ਵਾਲਿਓ, ਅਨੰਦਪੁਰ ਸਾਹਿਬ ਦੇ ਕਿਲੇ ਨੂੰ ਛੱਡ ਗਏ ਸੀ ਗੁਰੂ ਪਾਤਸ਼ਾਹ, ਐਡੇ ਐਡੇ ਫੈਸਲੇ ਕੀਤੇ ਆ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਗਵਾਲੀਅਰ ਦੇ ਕਿਲੇ ਚੋਂ ਜਦੋਂ ਰਿਹਾ ਹੋਏ ਨੇ ਨਾ, ਨਾਲ ਜਿਹੜੇ ਸੰਗਤ ਕਰਨ ਵਾਲੇ ਬਵੰਜਾ ਪਹਾੜੀ ਰਾਜੇ ਸੀ, ਉਹਨਾਂ ਨੂੰ ਵੀ ਰਿਹਾ ਕਰਵਾਇਆ। ਇਹ ਸੱਚ ਹੈ। ਤੇ ਹੁਣ ਦੇਖ ਲਿਓ ਕਰਤੂਤ ਅੰਮ੍ਰਿਤਪਾਲ ਦੀ, ਨਾਲੇ ਇਹ ਜਿਹੜੇ ਵਕੀਲ ਪਿੱਛੇ ਫਿਰਦੇ ਨੇ ਪੈਸੇ ਇਕੱਠੇ ਕਰਦੇ, ਵੀ ਕੀ ਉਹਨਾਂ ਜਿਹੜੇ ਨਾਲ ਫੜੇ ਹੋਏ ਨੇ ਅੰਮ੍ਰਿਤਪਾਲ ਦੇ, ਉਹਨਾਂ ਦੀ ਵੀ ਗੱਲ ਚੱਲਦੀ ਹੈ ਰਿਹਾਈ ਵਾਸਤੇ ਕਿ ਨਹੀਂ, ਇਹ ਦੇਖ ਲਿਓ ਤੁਸੀਂ। ਮੈਂ ਇਹ ਗੱਲ ਤਾਂ ਕੀਤੀ ਹੈ ਤਾਂ ਕਿ ਜਿਹੜੀਆਂ ਭੇਡਾਂ ਪਿੱਛੇ ਲੱਗ ਕੇ ਮੂਤਪਾਲ ਮੂਤਪਾਲ ਕਰਦੀਆਂ ਹੁੰਦੀਆਂ ਨੇ, ਉਹਨੂੰ ਸਮਝ ਆ ਜੇ ਮਾੜੀ ਮੋਟੀ। ਸਾਡੇ ਲਈ ਅੰਮ੍ਰਿਤਪਾਲ ਪਹਿਲਾਂ ਵੀ ਪੈਰ ਦੀ ਜੁੱਤੀ ਦੇ ਬਰਾਬਰ ਸੀ, ਅੱਜ ਵੀ ਪੈਰ ਦੀ ਜੁੱਤੀ ਦੇ ਬਰਾਬਰ ਹੈ। ਜਿਹੜਾ ਬੰਦਾ ਥੁੱਕ ਕੇ ਚੱਟਦਾ ਨਾ, ਥੁੱਕ ਕੇ ਚੱਟਦਾ, ਉਹਨੂੰ ਬੰਦਾ ਨਹੀਂ ਕਿਹਾ ਜਾਂਦਾ। ਥੁੱਕ ਕੇ ਪਤਾ ਕੌਣ ਚੱਟਦਾ? ਤੁਸੀਂ ਕੁੱਤੇ ਨੂੰ ਰੋਟੀ ਖਾਂਦੇ ਨੂੰ ਵੇਖਿਓ, ਜੇ ਕਿਤੇ ਨੂੰ ਉਲਟੀ ਆ ਜਾਏ ਨਾ, ਉਹ ਆਪਣੀ ਕੀਤੀ ਹੋਈ ਉਲਟੀ ਦੁਬਾਰਾ ਧਰਤੀ ਤੋਂ ਚੱਟਦਾ ਹੁੰਦਾ ਹੈ। ਕੁੱਤਾ ਹੈ ਉਹ ਕਤੀੜ, ਜਿਹੜਾ ਆਪਣੀ ਉਲਟੀ ਕਰਕੇ ਦੁਬਾਰਾ ਚੱਟੇ ਨਾ, ਉਹਨੂੰ ਕੁੱਤਾ ਕਹਿੰਦੇ ਆ। ਇਹ ਸੱਚਾਈ ਹੈ। ਤੇ ਹੁਣ ਉਹੀ ਗੱਲ ਅੰਮ੍ਰਿਤਪਾਲ ਨੇ ਕੀਤੀ ਹੈ ਜਿਹੜੀ ਮੈਂ ਗੱਲ ਕੀ ਹੈ ਕਹੀ ਹੈ। ਕਹਿੰਦਾ ਸੀ ਨਾ ਸੰਵਿਧਾਨ ਨੂੰ ਮੰਨਦਾ ਨਹੀਂ, ਮੰਨ ਲਿਆ ਸੰਵਿਧਾਨ ਨੂੰ। ਹੁਣ ਕਹਿੰਦਾ ਸੀ ਨਾ ਹਲਕੇ ਕੁੱਤੇ ਨੇ ਸਾਨੂੰ ਵੱਢਿਆ, ਹੁਣ ਵੱਢ ਲਿਆ। ਹੁਣ ਭੇਡਾਂ ਜਵਾਬ ਦਿਓ ਜਿਹੜੇ ਪਿੱਛੇ ਲੱਗੇ ਸੀ। ਬਸ ਇੰਨੀ ਗੱਲ ਹੀ ਕਹਿਣੀ ਸੀ। ਹੁਣ ਮਿਰਚਾਂ ਦੇਖੀ ਲੱਗਦੀਆਂ। ਪਹਿਲਾਂ ਕੋਲੇ ਸਾਬਣ ਰੱਖ ਲਿਓ ਵਧੀਆ ਜੀ, ਤੇਲ ਰੱਖ ਲਿਓ ਸਰੋਂ ਦਾ, ਦੇਸੀ ਘਿਓ ਰੱਖ ਲਓਗੇ, ਵਧੀਆ ਰਹੋਗੇ। ਮਿਰਚਾਂ ਫਿਰ ਛੇਤੀ ਕੰਟਰੋਲ ਹੋ ਜਾਂਦਾ, ਲੜਦੀਆਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।